ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਲੈ ਕੇ ਜਿੱਥੇ ਹਰ ਥਾਂ ਤੇ ਲੰਗਰ ਵਗੈਰਾ ਲਗਾਏ ਜਾ ਰਹੇ ਨੇ, ਉੱਥੇ ਅੰਮ੍ਰਿਤਸਰ ਦੀ ਗੱਲ ਕਰੀਏ, ਨਵਦੀਪ ਬਾਈ ਜਿਹੜਾ ਕਿ ਨੌਜਵਾਨ ਇੱਕ ਟੀਮ ਜਰੀਆ ਟੀਮ ਦਾ ਜਿਹੜਾ ਕਿ ਸਦੱਸਿਆ ਆ, ਉਸ ਵੱਲੋਂ ਖਾਣ ਪੀਣ ਦੇ ਲੰਗਰ ਛੱਡ ਕੇ ਦਵਾਈਆਂ ਦਾ ਲੰਗਰ ਜਿਹੜਾ ਲਗਾਇਆ ਗਿਆ।
ਸ਼ਰਧਾਂਜਲੀ ਦੇਣੀ ਆ, ਇੱਕ ਵੱਖਰੇ ਤਰੀਕੇ ਨਾਲ ਦਿੱਤੀ ਜਾਵੇ। ਆਪਾਂ ਪੀਜ਼ੇ ਬਰਗਰਾਂ ਦਾ ਲੰਗਰ ਨਹੀਂ ਲਾਇਆ, ਨਿਊਡਲਾਂ ਟਿੱਕੀਆਂ ਦਾ ਲੰਗਰ ਨਹੀਂ ਲਾਇਆ, ਆਪਾਂ ਦਵਾਈਆਂ ਦਾ ਲੰਗਰ ਲਾਇਆ ਵਾ। ਦਵਾਈਆਂ ਤੋਂ ਕਿਸੇ ਦੀ ਜਾਨ ਨਾ ਜਾਵੇ। ਜੇ ਅੱਜ ਕੋਈ ਮੈਂ ਦੋ ਚਾਰ ਜਿਵੇਂ ਕਾਫੀ ਪੇਸ਼ੈਂਟ ਦਵਾਈਆਂ ਲੈ ਕੇ ਗਏ ਨੇ, ਜ਼ਰੂਰ ਦਵਾਈਆਂ ਲੈ ਕੇ ਗਏ ਨੇ, ਜਿਹੜੇ ਢਿੱਡੋਂ ਦਵਾਵਾਂ ਨਿਕਲੀਆਂ ਸ਼ਾਇਦ ਉਹ ਇਸ ਲਈ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਹੈਗੀ ਬਾਈ।
ਤੇ ਗੱਲ ਕਰੀਏ ਨਵਦੀਪ ਬਾਈ, ਅਸੀਂ ਦੇਖਿਆ ਜ਼ਿਆਦਾਤਰ ਤੁਹਾਡਾ ਜਿਹੜਾ ਕੈਂਪ ਆ ਹਸਪਤਾਲਾਂ ਦੇ ਬਾਹਰ ਹੁੰਦਾ ਵਾ, ਗੁਰੂ ਨਾਨਕ ਦੇਵ ਹਸਪਤਾਲ ਛੱਡ ਕੇ ਬਾਬੇ ਨਾਨਕ ਦਾ ਹਸਪਤਾਲ ਆ। ਅੱਜ ਉੱਥੇ ਚਾਹੀਦਾ ਸੀ ਤੁਹਾਨੂੰ ਜਿਹੜਾ ਕਿ ਸ਼ਹੀਦੀ ਦਿਹਾੜੇ ਸਮਰਪਿਤ ਉੱਥੇ ਕੈਂਪ ਲਾਉਣਾ ਚਾਹੀਦਾ ਸੀ, ਅੱਜ ਤੁਸੀਂ ਉਹ ਜਗ੍ਹਾ ਛੱਡ ਕੇ ਬਾਹਰ ਕੈਂਪ ਲਾਉਣਾ ਪਿਆ, ਅਜਿਹੀ ਕੀ ਮਜਬੂਰੀ ਤੁਹਾਡੀ ਬਣ ਗਈ ਅੱਜ? ਨਵਦੀਪ ਬਾਈ, ਤੁਹਾਨੂੰ ਕਿਹਾ ਵਾ ਵੀ ਮੈਡੀਕਲ ਸੁਪਰਡੈਂਟ ਸਾਹਿਬ ਨੇ ਵੀ ਸਾਡੇ ਕੋਲ ਸਾਰੀਆਂ ਦਵਾਈਆਂ ਨੇ, ਤੁਹਾਡੀ ਦਵਾਈ ਦੀ ਲੋੜ ਨਹੀਂ ਆ, ਪਰ ਜੇਕਰ ਮੈਂ ਤਸਵੀਰ ਜ਼ਰੂਰ ਸਾਂਝੀ ਕਰਦਾ, ਜੇਕਰ ਅੰਦਰ ਦਵਾਈਆਂ ਸਾਰੀਆਂ ਮਿਲਦੀਆਂ ਨੇ, ਫਿਰ ਇਹ ਜਿਹੜੀਆਂ ਪਰਚੀਆਂ ਇੱਥੇ ਪਈਆਂ ਨੇ, ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਦੇਵ ਹਸਪਤਾਲ ਦੀਆਂ ਵੱਡੀਆਂ ਪਰਚੀਆਂ ਨੇ ਵੱਡੀ ਤਾਦਾਦ ਵਿੱਚ। ਨਵਦੀਪ ਬਾਈ, ਫਿਰ ਇਹ ਪਰਚੀਆਂ ਕਾਹਦੇ ਵਾਸਤੇ ਆ ਗਈਆਂ ਨੇ?
ਬਾਈ ਜੀ, ਅੱਜ ਕੱਲ੍ਹ ਘਰ ਪੀਜ਼ਾ ਮੰਗਾਉਣਾ ਹੋਵੇ ਨਾ, ਸ਼ਾਇਦ ਅੱਧਾ ਘੰਟਾ ਲੱਗੇ, ਨਸ਼ਾ ਮੰਗਾਉਣਾ ਹੋਵੇ ਤਾਂ 10 ਮਿੰਟਾਂ 'ਚ ਬਾਈ ਘਰ ਪਹੁੰਚ ਜਾਂਦਾ। ਹਰ ਗਲੀ ਬਾਹਰ, ਘਰ ਦੇ ਬਾਹਰ ਨਿਕਲਣਾ ਵਾ, ਹਰ ਘਰ ਦੇ ਲਗਭਗ ਨਸ਼ਾ ਵਿਕਦਾ ਪਿਆ। ਇਹ ਸਰਕਾਰਾਂ ਬਾਈ, ਸਰਕਾਰਾਂ ਨੂੰ ਚਾਹੀਦਾ ਇੱਥੇ ਤੇ ਠੱਲ ਪਾਉਣੀ ਚਾਹੀਦੀ ਹੈ। ਪਤਾ ਨਹੀਂ ਅੱਜ ਕੱਲ੍ਹ ਕਿੰਨੇ ਲੱਖਾਂ ਜਿਹੜੇ ਅੱਜ ਕੱਲ੍ਹ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਚੱਲ ਰਿਹਾ ਵਾ।
ਇਹ ਬਹੁਤ ਦੁਖੀ ਹੈਗੇ, ਕੈਂਸਰ ਦੇ ਮਰੀਜ਼ ਆ, 200-250 ਰੁਪਏ ਘਰੋਂ ਲੈ ਕੇ ਆਏ ਆ, 1800 ਰੁਪਏ ਦਵਾਈ ਡਾਕਟਰ ਨੇ ਲਿਖਿਆ ਹੈ। ਤੇ ਸ਼ੁਕਰ ਹੈ ਉਹਨਾਂ ਨੇ ਮਿਲ ਗਏ ਭਾਈ, ਤੇ ਉਹ ਕਹਿੰਦੇ ਆ ਕਿ ਬਈ ਉੱਥੇ ਕੈਂਪ ਲੱਗਾ ਆ ਤੇ ਤੁਹਾਨੂੰ ਫ੍ਰੀ ਦਵਾਈ ਦੇ ਦਿੰਨੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ, ਤੁਸੀਂ ਦੇਖ ਰਹੇ ਹੋ RPD 24 channel. ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਲੈ ਕੇ ਜਿੱਥੇ ਹਰ ਥਾਂ ਤੇ ਲੰਗਰ ਵਗੈਰਾ ਲਗਾਏ ਜਾ ਰਹੇ ਨੇ, ਉੱਥੇ ਅੰਮ੍ਰਿਤਸਰ ਦੀ ਗੱਲ ਕਰੀਏ, ਨਵਦੀਪ ਬਾਈ ਜਿਹੜਾ ਕਿ ਨੌਜਵਾਨ ਇੱਕ ਟੀਮ ਜਰੀਆ ਟੀਮ ਦਾ ਜਿਹੜਾ ਕਿ ਸਦੱਸਿਆ ਆ, ਉਸ ਵੱਲੋਂ ਖਾਣ ਪੀਣ ਦੇ ਲੰਗਰ ਛੱਡ ਕੇ ਦਵਾਈਆਂ ਦਾ ਲੰਗਰ ਜਿਹੜਾ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਇੱਥੇ ਲੋੜਵੰਦ ਲੋਕ ਜਿਹੜੇ ਨੇ ਦਵਾਈਆਂ ਲੈਣ ਵਾਸਤੇ ਪਹੁੰਚੇ, ਨਾ ਕਿ ਲੰਗਰ ਖਾਣ ਵਾਸਤੇ ਆਏ ਨੇ। ਨਵਦੀਪ ਬਾਈ ਨਾਲ ਗੱਲਬਾਤ ਕਰਾਂਗੇ। ਨਵਦੀਪ ਬਾਈ ਜੀ, ਖਾਣ ਪੀਣ ਦੇ ਲੰਗਰ ਛੱਡ ਕੇ ਦਵਾਈਆਂ ਲੰਗਰ ਲਗਾਇਆ ਗਿਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਤੇ ਸਮਰਪਿਤ, ਮਨ 'ਚ ਵਿਚਾਰ ਕਿੱਦਾਂ ਆਏ?
ਪਹਿਲਾਂ ਤਾਂ ਸਾਡੀ ਪੂਰੀ ਏਕ ਜ਼ਰੀਆ ਟੀਮ ਵੱਲੋਂ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ, ਸ਼ਰਧਾਂਜਲੀ ਦੇਣੀ ਆ, ਇੱਕ ਵੱਖਰੇ ਤਰੀਕੇ ਨਾਲ ਦਿੱਤੀ ਜਾਵੇ। ਆਪਾਂ ਪੀਜ਼ੇ ਬਰਗਰਾਂ ਦਾ ਲੰਗਰ ਨਹੀਂ ਲਾਇਆ, ਨਿਊਡਲਾਂ ਟਿੱਕੀਆਂ ਦਾ ਲੰਗਰ ਨਹੀਂ ਲਾਇਆ, ਆਪਾਂ ਦਵਾਈਆਂ ਦਾ ਲੰਗਰ ਲਾਇਆ ਵਾ। ਦਵਾਈਆਂ ਤੋਂ ਕਿਸੇ ਦੀ ਜਾਨ ਨਾ ਜਾਵੇ। ਜੇ ਅੱਜ ਕਿਸੇ ਮੈਂ ਦੋ ਚਾਰ ਜਿਵੇਂ ਕਾਫੀ ਪੇਸ਼ੈਂਟ ਦਵਾਈਆਂ ਲੈ ਕੇ ਗਏ ਨੇ, ਜ਼ਰੂਰ ਦਵਾਈਆਂ ਲੈ ਕੇ ਗਏ ਨੇ, ਜਿਹੜੇ ਢਿੱਡੋਂ ਦਵਾਵਾਂ ਨਿਕਲੀਆਂ ਸ਼ਾਇਦ ਉਹੀ ਅਸਲੀ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਹੈਗੀ ਬਾਈ।
ਤੇ ਗੱਲ ਕਰੀਏ ਨਵਦੀਪ ਬਾਈ, ਅਸੀਂ ਦੇਖਿਆ ਜ਼ਿਆਦਾਤਰ ਤੁਹਾਡਾ ਜਿਹੜਾ ਕੈਂਪ ਆ ਹਸਪਤਾਲਾਂ ਦੇ ਬਾਹਰ ਹੁੰਦਾ ਵਾ, ਗੁਰੂ ਨਾਨਕ ਦੇਵ ਹਸਪਤਾਲ ਛੱਡ ਕੇ ਬਾਬੇ ਨਾਨਕ ਦਾ ਹਸਪਤਾਲ ਆ। ਅੱਜ ਉੱਥੇ ਚਾਹੀਦਾ ਸੀ ਤੁਹਾਨੂੰ ਜਿਹੜਾ ਕਿ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਉੱਥੇ ਕੈਂਪ ਲਾਉਣਾ ਚਾਹੀਦਾ ਸੀ। ਅੱਜ ਤੁਸੀਂ ਉਹ ਜਗ੍ਹਾ ਛੱਡ ਕੇ ਬਾਹਰ ਕੈਂਪ ਲਾਉਣਾ ਪਿਆ, ਅਜਿਹੀ ਕੀ ਮਜਬੂਰੀ ਤੁਹਾਡੀ ਬਣ ਗਈ ਅੱਜ?
ਬਾਈ, ਜਿਹੜਾ ਲੰਗਰ ਦੀ ਪ੍ਰਥਾ ਸਟਾਰਟ ਕੀਤੀ ਬਾਬੇ ਨਾਨਕ ਨੇ ਕੀਤੀ ਸੀ। ਬਾਬੇ ਨਾਨਕ ਨੇ 13 13 ਤੋਲ ਕੇ ਜਿਹਨੂੰ ਵੀ ਆਉਂਦਾ ਸੀ 13 13 ਤੋਲਿਆ ਸੀਗਾ। ਅਸੀਂ ਵੀ ਲੰਗਰ ਲਾਉਣ ਵਾਸਤੇ ਅੱਜ ਮੈਡੀਕਲ ਸੁਪਰਡੈਂਟ ਸਾਹਿਬ ਦੇ ਕੋਲ ਗਏ ਸੀਗੇ ਕਿ ਡਾਕਟਰ ਸਾਹਿਬ, ਆਪਾਂ ਲੰਗਰ ਲਾਣਾ ਵਾ, ਤੁਹਾਡੇ ਹਸਪਤਾਲ ਵਿੱਚ ਓਪੀਡੀ ਗੇਟ ਤੇ ਛੋਟੀ ਜਿਹੀ ਜਗ੍ਹਾ ਚਾਹੀਦੀ ਆ ਕਿ ਜਿੱਥੇ ਅੱਜ ਜਿੰਨੀ ਵੀ ਓਪੀਡੀ ਦੇ ਪਰਚੀ ਆਊਗੀ, ਜਿਹੜੀ 5-700 ਜਾਂ ਜਿੰਨੀ ਵੀ ਪਰਚੀ ਹੋਊਗੀ, ਸਾਰਿਆਂ ਨੂੰ ਆਪਾਂ ਦਵਾਈ ਦੇਵਾਂਗੇ ਬਾਈ। ਡਾਕਟਰ ਸਾਹਿਬ ਨੇ ਇੱਕੋ ਟੈਗ ਲਿੱਤਾ ਕਿ "This is not allowed" ਯਾਰ। ਕਿਉਂ ਬਾਈ? ਉਹਨਾਂ ਦੀ ਕਮਿਸ਼ਨਾਂ ਬਣਦੀਆਂ ਸੀ, ਦਿਹਾੜੀਆਂ ਬਣਦੀਆਂ ਸੀਗੀਆਂ। ਜਿਹੜੀ ਡਾਕਟਰਾਂ ਨੇ ਓਪੀਡੀ ਦੇ ਲੱਖ ਪਰਚੀ ਦੇ ਕੇ ਦਿੰਦੇ ਨਾ, ਲੋਕੀ ਬਾਹਰ ਮੈਡੀਕਲ ਸਟੋਰਾਂ ਤੇ ਜਾਂਦੇ ਨੇ, ਉੱਥੇ ਉਹਨਾਂ ਨੂੰ ਕਮਿਸ਼ਨ 5-10 ਹਜ਼ਾਰ ਰੁਪਏ ਰੋਜ਼ ਦੀ ਆਉਂਦੀ ਹੋਣੀ, ਜੇ ਲੱਖ 2 ਲੱਖ ਰੁਪਏ ਇਕੱਠਾ ਕਰ ਲੈਂਦੇ ਹੋਣਗੇ। ਜੇ ਅੱਜ ਬਾਈ ਜੀ ਤੁਸੀਂ ਨਾ ਵੀ ਕਰਦੇ, ਤੁਸੀਂ ਗੁਰਸਿੱਖ ਬੰਦੇ ਹੋ, ਤੁਹਾਡੀ ਵੀ ਅਸਲ ਸ਼ਰਧਾਂਜਲੀ ਦਿੱਤੀ ਜਾਣੀ ਸਾਹਿਬਜ਼ਾਦਿਆਂ ਨੂੰ ਬਾਈ ਜੀ। ਪਰ ਉਹਨਾਂ ਨੇ "This is not allowed" the tag ਕਰ ਅਲਫਾਜ਼ ਵਰਤ ਕੇ ਸਾਨੂੰ ਵਾਪਸ ਭੇਜਤਾ ਬਾਈ।
ਪਰ ਮੈਨੂੰ ਲੱਗਦਾ ਨਹੀਂ ਵੀ ਕੋਈ ਵੀ ਸਿੱਖ ਹੈ, ਜੇਕਰ ਕਿਸੇ ਨੂੰ ਦੱਸਿਆ ਜਾਵੇ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੰਗਰ ਲਗਾਉਣਾ ਵਾ, ਉਹ ਵੀ ਖਾਣ ਪੀਣ ਦਾ ਨਹੀਂ, ਦਵਾਈਆਂ ਦਾ, ਉਹ ਵੀ ਹਸਪਤਾਲ ਵਿੱਚ, ਮੈਨੂੰ ਲੱਗਦਾ ਵੀ ਨਵਦੀਪ ਜੀ ਕੋਈ ਸਿੱਖ ਜਿਹੜਾ ਉਹ ਗੁਰੂ ਦਾ ਹੋਊਗਾ, ਉਹ ਮਨ੍ਹਾ ਨਹੀਂ ਕਰੂਗਾ। ਫਿਰ ਤੁਹਾਨੂੰ ਕਿਉਂ ਮਨ੍ਹਾ ਕੀਤਾ ਗਿਆ? ਤੁਸੀਂ ਦੱਸਿਆ ਸੀ ਆ ਕੇ ਵੀ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਲੈ ਕੇ ਸਮਰਪਿਤ ਲੰਗਰ ਲਗਾ ਰਹੇ ਹਾਂ, ਖਾਣ ਪੀਣ ਦਾ ਨਹੀਂ, ਪੀਜ਼ੇ ਬਰਗਰ ਦਾ ਲੰਗਰ ਨਹੀਂ ਲਾ ਰਹੇ, ਦਵਾਈਆਂ ਲੰਗਰ ਲਾ ਰਹੇ ਹਾਂ। ਕਿਉਂ ਹਸਪਤਾਲ ਵਿੱਚ ਅਸੀਂ ਦੇਖਿਆ ਦਵਾਈਆਂ ਖਾਣੋਂ ਜਿਹੜੇ ਬੜੇ ਲੋਕ ਨੇ, ਬੜੇ ਪਰਿਵਾਰ ਨੇ, ਉਹ ਰਹਿ ਜਾਂਦੇ ਨੇ।
ਬਾਈ ਜੀ, ਉਹਨਾਂ ਨੂੰ ਇਹੀ ਕਿਹਾ ਕਿ ਆਪਾਂ ਪੀਜ਼ੇ ਬਰਗਰ, ਇਹ ਵੀ ਵਰਡ ਯੂਜ਼ ਕੀਤਾ। ਮੈਂ ਕਿਹਾ, ਡਾਕਟਰ ਸਾਹਿਬ, ਆ ਪੀਜ਼ੇ ਬਰਗਰਾਂ ਦਾ ਲੰਗਰ ਨਹੀਂ ਲਾਉਣਾ, ਆਪਾਂ ਇੱਕ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਇੱਕ ਦਵਾਈਆਂ ਦਾ ਲੰਗਰ ਲਾਣਾ। ਕਹਿੰਦਾ ਯਾਰ ਅਸੀਂ ਇੰਝ ਸਾਡੇ ਕੋਲ ਸਾਰੀਆਂ ਦਵਾਈਆਂ ਅੰਦਰ ਪ੍ਰੋਵਾਈਡ ਹੈਗੀਆਂ। ਜੇ ਦਵਾਈਆਂ ਅੰਦਰ ਪ੍ਰੋਵਾਈਡ ਹੋ ਰਹੀਆਂ ਤੇ ਇੰਨੇ ਪੇਸ਼ੈਂਟ ਕਿੱਥੋਂ ਆਏ ਪਏ ਨੇ ਯਾਰ? ਲਗਭਗ 100-150 ਪੇਸ਼ੈਂਟ ਦਵਾਈ ਲੈ ਕੇ ਜਾ ਚੁੱਕਾ, ਹਜੇ ਵੀ ਕਾਫੀ ਬੈਠੇ ਨੇ ਦਵਾਈਆਂ ਲੈਣ ਜੋਗੇ। ਪਰ ਯਾਰ ਜੇ ਦਵਾਈਆਂ ਦਿੱਤੀਆਂ ਹੁੰਦੀਆਂ ਸਾਰਿਆਂ ਨੂੰ ਤੇ ਇੱਥੇ ਆਉਣ ਦੀ ਕਿਸੇ ਨੂੰ ਲੋੜ ਹੀ ਨਹੀਂ ਪੈਣੀ ਬਾਈ।
ਨਵਦੀਪ ਭਾਈ, ਤੁਹਾਨੂੰ ਕਿਹਾ ਵਾ ਵੀ ਮੈਡੀਕਲ ਸੁਪਰਡੈਂਟ ਸਾਹਿਬ ਨੇ ਵੀ ਸਾਡੇ ਕੋਲ ਸਾਰੀਆਂ ਦਵਾਈਆਂ ਨੇ, ਤੁਹਾਡੀ ਦਵਾਈ ਦੀ ਲੋੜ ਨਹੀਂ ਆ। ਪਰ ਜੇਕਰ ਮੈਂ ਤਸਵੀਰ ਨੂੰ ਸਾਂਝੀ ਕਰਦਾ, ਜੇਕਰ ਅੰਦਰ ਦਵਾਈਆਂ ਸਾਰੀਆਂ ਮਿਲਦੀਆਂ ਨੇ, ਫਿਰ ਇਹ ਜਿਹੜੀਆਂ ਪਰਚੀਆਂ ਇੱਥੇ ਪਈਆਂ ਨੇ, ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਦੇਵ ਹਸਪਤਾਲ ਦੀਆਂ ਵੱਡੀਆਂ ਪਰਚੀਆਂ ਨੇ ਵੱਡੀ ਤਾਦਾਦ ਵਿੱਚ। ਨਵਦੀਪ ਭਾਈ, ਫਿਰ ਇਹ ਪਰਚੀਆਂ ਕਾਹਦੇ ਵਾਸਤੇ ਆ ਗਈਆਂ ਨੇ? ਜੇ ਅੰਦਰੋਂ ਦਵਾਈਆਂ ਤੋਂ ਉਹ ਮਿਲਦੀਆਂ ਨੇ, ਸੁਪਰਡੈਂਟ ਸਾਹਿਬ ਕਹਿੰਦੇ ਨੇ ਸਾਡੇ ਕੋਲ ਸਾਰੀਆਂ ਦਵਾਈਆਂ ਮਿਲਦੀਆਂ ਨੇ, ਪਰ ਇੰਨੀਆਂ ਪਰਚੀਆਂ ਲੈਣ ਵਾਸਤੇ ਇੱਥੇ ਲੰਗਰ ਵਿੱਚ ਕਿਉਂ ਆਏ ਨੇ ਲੋਕ ਦਵਾਈਆਂ ਲੈਣ?
ਬਾਈ ਜੀ, ਲੋਕੀ ਯਕੀਨ ਕਰਨ ਤੇ ਬਾਈ ਆਪਾਂ ਮੇਰੇ ਘਰੋਂ ਦੀ ਪਰਚੀ ਨਹੀਂ ਹੈਗੀ, ਮੇਰੀ ਦੁਕਾਨ ਦੀ ਲੈਟਰ ਪੈਡ ਤੇ ਪਰਚੀ ਨਹੀਂ ਹੈਗੀ ਬਾਈ, ਇਹ ਗੁਰੂ ਨਾਨਕ ਦੇਵ ਮੈਡੀਕਲ ਹਸਪੀਟਲ ਦੀ ਪਰਚੀ ਆ। ਤੁਸੀਂ ਵੇਖ ਵੀ ਲਓ, ਫਿਰ ਬੈਟਰੀ ਸੁਪਰਡੈਂਟ ਸਾਹਿਬ ਮੁੱਕਰਨਗੇ ਨਹੀਂ। ਜੇ ਦਵਾਈਆਂ ਤੁਹਾਡੇ ਕੋਲ ਅੰਦਰ ਪ੍ਰੋਵਾਈਡ ਹੈਗੀਆਂ ਤੇ ਬਾਈ ਇੱਥੇ ਇੰਨੇ ਪੇਸ਼ੈਂਟ ਕਿੱਥੋਂ ਆਏ ਪਏ ਨੇ?
ਹਜੇ ਵੀ ਲੋਕੀ ਪੇਸ਼ੈਂਟ ਦਵਾਈਆਂ ਦਾ ਲੰਗਰ ਲੈਣ ਆ ਰਹੇ ਨੇ। ਲੋਕੀ ਬਾਈ ਆਪਾਂ 200-400 ਦਵਾਈ ਦਿਹਾੜੀ ਕਮਾਉਂਦਾ ਬਾਈ, 200-400 ਦੀ ਦਿਹਾੜੀ 'ਚ ਬਾਈ ਆਪਣੇ ਪਰਿਵਾਰ ਦਾ ਗੁਜ਼ਾਰਾ ਕਰੂਗਾ ਜਾਂ ਦਵਾਈਆਂ ਲਊਗਾ? ਲੋਕੀ 5-500, 7-700 ਦੀ ਦਵਾਈ ਮੰਗਾ ਕਿਸੇ ਦੀ ਜਾਨ ਨਾ ਜਾਵੇ, ਇਸ ਕਰਕੇ ਆਪਾਂ ਦਵਾਈਆਂ ਦੇ ਲੰਗਰ ਦੀ ਸ਼ੁਰੂਆਤ ਕੀਤੀ ਸਰ।
ਤੇ ਅਸੀਂ ਦੇਖਿਆ ਵੀ ਤੁਹਾਡੇ ਲੰਗਰ ਵਿੱਚ ਬੜੇ ਵੱਧ ਚੜ੍ਹ ਕੇ ਲੋਕ ਪਹੁੰਚ ਰਹੇ, ਨਾ ਕਿ ਅੰਮ੍ਰਿਤਸਰ ਦੀ ਗੱਲ ਕਰੀਏ, ਅਸੀਂ ਦੇਖਿਆ ਵੀ ਜ਼ਿਆਦਾਤਰ ਲੋਕ ਬੜੀ ਦੂਰੋਂ ਦੂਰੋਂ ਆ ਰਹੇ ਨੇ, 150-150, 200 ਕਿਲੋਮੀਟਰ ਦੂਰੋਂ ਆ ਰਹੇ ਨੇ। ਕਿੱਥੋਂ ਕਿੱਥੋਂ ਲੋਕੀ ਆ ਰਹੇ ਦਵਾਈਆਂ ਦਾ ਫਾਇਦਾ ਲੰਗਰ ਲੈਣ ਵਾਸਤੇ?
ਬਾਈ ਇੱਕ ਮਾਤਾ ਆਈ ਸੀ ਹੁਣੇ, ਫਿਰੋਜ਼ਪੁਰੋਂ ਆਈ ਸੀ ਬਾਈ, ਲਗਭਗ 150-200 ਕਿਲੋਮੀਟਰ ਦੂਰ ਤੋਂ ਫਿਰੋਜ਼ਪੁਰੋਂ ਆਈ ਆ। ਕੋਈ ਮਹਿਲਾਂ ਵਾਲੋਂ ਆਇਆ ਵਾ, ਕੋਈ 10-10 ਕਿਲੋਮੀਟਰ ਤੋਂ ਸਪੈਸ਼ਲ ਚੱਲ ਕੇ ਆਇਆ ਵਾ 200 ਰੁਪਏ ਦੀ ਦਵਾਈ ਲੈਣੀ ਯਾਰ। ਰਾਹ 'ਚ ਆਉਂਦੇ ਪੰਜ ਸੱਤ ਤੁਹਾਡੇ ਮੁਹੱਲਾ ਕਲੀਨਿਕ ਪੈਂਦੇ ਨੇ, ਰਾਹ 'ਚ ਤੁਹਾਡੇ ਪੰਜ ਸੱਤ ਮੁਹੱਲਾ ਕਲੀਨਿਕ ਪੈਂਦੇ ਜੇ, ਜੇ ਉੱਥੇ ਤੁਹਾਡੀ ਦਵਾਈਆਂ ਮਿਲਦੀਆਂ ਹੁੰਦੀਆਂ ਤੇ ਸਾਨੂੰ ਇੱਥੇ ਖੜਨ ਦੀ ਲੋੜ ਨਹੀਂ ਪੈਣੀ ਯਾਰ।
ਅਸੀਂ ਦੇਖਿਆ ਨਵਦੀਪ ਬਾਈ ਦੀ ਸਮੀਖਿਆ ਸਰਕਾਰ ਦਾਅਵੇ ਕਰਦੀ ਆ ਵੀ ਅਸੀਂ ਮੁਹੱਲਾ ਕਲੀਨਿਕ ਖੋਲ੍ਹੇ ਨੇ, ਹਸਪਤਾਲ ਖੋਲ੍ਹੇ ਨੇ, ਉੱਥੇ ਤੁਹਾਡੀ ਸਿਹਤ ਵਾਸਤੇ ਹਰ ਇੱਕ ਸਹੂਲਤਾਂ ਦੀਆਂ ਦਵਾਈਆਂ, ਟੈਸਟ ਤਾਂ ਕਹਿੰਦੇ ਫ੍ਰੀ ਨੇ। ਪਰ ਅਸੀਂ ਲੱਗਿਆ ਵੀ ਇੱਥੇ ਬੀਬੀ ਕਹਿੰਦੀ ਇੱਕ ਆਈ ਸਾਡੇ ਕੋਲ, ਅਸੀਂ ਗੱਲ ਕੀਤੀ ਆ, ਕਹਿੰਦੀ 8-10 ਹਜ਼ਾਰ ਦੇ ਟੈਸਟ ਲੈ ਕੀਤੇ ਆ ਹਸਪਤਾਲ ਵਾਲਿਆਂ ਨੇ, ਕਹਿੰਦੇ ਬਾਹਰੋਂ ਕਰਾ ਕੇ ਆਓ, ਸਾਡੇ ਕੋਲ ਟੈਸਟ ਹੈ ਨਹੀਂ ਆ। ਸਰਕਾਰੀ ਦਾਅਵੇ ਕਿਉਂ ਖੋਖਲੇ ਦੇਣਾ ਚਾਹੁੰਦੇ ਨੇ?
ਬਾਈ ਜੇ ਬਾਜ਼ਾਰੋਂ ਨਾ ਕਰਵਾਵੇ ਤਾਂ ਉਹਦੀ ਦਿਹਾੜੀ ਕਿੱਥੋਂ ਬਣੂਗੀ ਯਾਰ? ਜੇ ਸਾਰੇ ਅੰਦਰ ਹੋਣ ਲੱਗ ਪਏ ਤੇ ਫਿਰ ਉਹਨੂੰ ਤੇ ਸਰਕਾਰ ਨੇ ਪੈਸੇ ਦੇ ਦੇਣੇ। ਸਰਕਾਰ ਬਾਈ ਉਹਦੇ ਕਮਿਸ਼ਨਾਂ ਤੈਅ ਹੁੰਦੀਆਂ ਵਾ, ਆਧਾਰਿਤ ਹੁੰਦੀਆਂ ਵਾ ਕਿ ਬਾਈ ਤੂੰ ਇਹ ਫਲਾਣੇ ਸਾਡੇ ਮੈਡੀਕਲ ਸਟੋਰ ਤੇ ਭੇਜ, ਅਸੀਂ ਤੈਨੂੰ 50% ਕਮਿਸ਼ਨ ਦੇਵਾਂਗੇ, ਤੁਹਾਡੀ ਲੈਬ ਤੇ ਟੈਸਟ ਕਰਾਉਣ ਭੇਜੇ, ਤੈਨੂੰ 70% ਕਮਿਸ਼ਨ ਦੇਵਾਂਗੇ।
ਤੇ ਮੈਨੂੰ ਇਹ ਦੱਸੋ ਵੀ ਤੁਹਾਡੀ ਇਹ ਆਵਾਜ਼ ਸੁਣ ਕੇ ਮੈਨੂੰ ਲੱਗਦਾ ਵੀ ਜਿਹੜਾ ਐਮਐਲਸੀ ਕਿਤੇ ਨਾ ਕਰ ਦਿੱਤੀ ਜਾਊਗੀ ਕਿਤੇ, ਬਾਕੀ ਜਿਹੜੇ ਲੋਕ ਨੇ ਜੇਕਰ ਹੋਰ ਕੋਈ ਉੱਥੇ ਜਾ ਕੇ ਪਰਮਿਸ਼ਨ ਲਊਗਾ, ਮੈਨੂੰ ਲੱਗਦਾ ਕਿਸੇ ਗਾਂਹ ਕਿਸੇ ਨਾ ਨਹੀਂ ਕਰੂਗਾ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਜਿੱਥੇ ਖਾਣ ਪੀਣ ਦੇ ਲੰਗਰਾਂ ਦੀਆਂ ਪਰਮਿਸ਼ਨ ਦੇ ਦਿੰਦੇ ਨੇ, ਉਹ ਭੰਡਾਰੇ ਪਰਮਿਸ਼ਨ ਦੇ ਦਿੰਦੇ ਆ, ਦਵਾਈਆਂ ਦੀ ਪਰਮਿਸ਼ਨ ਕਿਉਂ ਨਹੀਂ ਦਿੱਤੀ ਗਈ ਇੱਥੇ?
ਬਾਈ ਇੱਥੇ ਕਈ ਹਜ਼ਾਰ ਕਿੱਲੇ ਵਿੱਚ ਆਪਣਾ ਮੈਡੀਕਲ ਕਾਲਜ ਆ। ਜੇ ਆਪਾਂ ਸਿਰਫ ਮੇਰੇ ਖਿਆਲ ਨਾਲ 50-100 ਗੱਜ ਜਗ੍ਹਾ ਮੰਗ ਵੀ ਲਈ, ਆਪਾਂ ਪਰਮਾਨੈਂਟ ਆਏ ਨਹੀਂ ਕਿਹਾ ਕਿ ਸਾਡੇ ਨਾਂ ਕਰ ਦਿਓ ਜਗ੍ਹਾ। ਅਸੀਂ ਸਿਰਫ ਉੱਥੇ ਲੀਜ਼ ਦੇ ਉੱਤੇ ਮੰਗੀ ਕਿ 2-4 ਘੰਟੇ ਵਾਸਤੇ ਸਾਨੂੰ ਦੇ ਦਿਓ ਬਾਈ, 2-4 ਘੰਟੇ ਤੁਹਾਡੀ ਬਹਿਣੀ ਆ, ਪਰ ਜਗ੍ਹਾ ਦਾ ਕੁਛ ਲਾਭ ਹੀ ਨਹੀਂ ਲੈਣਾ। ਕੁਰਸੀਆਂ ਟੇਬਲ ਵਗੈਰਾ ਅਸੀਂ ਆਪਣੇ ਲੈ ਕੇ ਆਣੇ ਸੀਗੇ ਬਾਈ, ਉਹਨੇ ਇਹੀ ਕਹਿ ਕੇ ਦੇ ਤੱਕ this is not allowed, ਇਹ ਸਾਡੇ ਤਾਂ ਸਿਧਾਂਤ ਚ ਨਹੀਂ ਗਾ ਬਾਈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਦਵਾਈਆਂ ਲੈਣ ਵਾਸਤੇ ਵੱਡੀ ਤਾਦਾਦ ਵਿੱਚ ਲੋਕ ਫਾਇਦਾ ਲੈ ਰਹੇ ਨੇ ਅਤੇ ਲਾਹਾ ਲੈ ਰਹੇ ਨੇ। ਗੱਲਬਾਤ ਵੀ ਕਰਾਂਗੇ ਵੀਰਾਂ ਦੇ ਨਾਲ। ਬਾਊ ਜੀ, ਕੀ ਨਾਮ ਤੁਹਾਡਾ ਜੀ, ਕਿੱਥੋਂ ਆਏ ਜੇ?
ਅਸੀਂ ਆਏ ਆ ਮਹਾਰਾਜ ਜੋੜਾ ਫਾਟਕ ਚਾਲੀ ਖੂਹ। ਕੈਂਸਰ ਦੀ ਮਰੀਜ਼ ਹੈ ਮੇਰੀ ਵਾਈਫ। ਇੱਕੋ ਹੀ ਮੇਰਾ ਲੜਕਾ ਆ, ਉਹ ਨਸ਼ਿਆਂ 'ਚ ਪਿਆ ਆ। ਅੱਜ ਕਿੰਨਾ ਮਹੀਨਾ ਹੋ ਗਿਆ ਘਰੋਂ ਬਾਹਰ ਨਿਕਲ ਗਿਆ ਆ। ਅਸੀਂ ਬਹੁਤ ਦੁਖੀ ਹੈਗੇ, ਕੈਂਸਰ ਦੀ ਮਰੀਜ਼ ਆ। 200-250 ਰੁਪਏ ਘਰੋਂ ਲੈ ਕੇ ਆਏ ਆ, 1800 ਰੁਪਏ ਦਵਾਈ ਡਾਕਟਰ ਨੇ ਲਿਖਿਆ ਆ। ਤੇ ਸ਼ੁਕਰ ਹੈ ਉਹਨਾਂ ਨੇ ਮਿਲ ਗਏ ਭਾਈ, ਤੇ ਉਹ ਕਹਿੰਦੇ ਆ ਕਿ ਬਈ ਉੱਥੇ ਕੈਂਪ ਲੱਗਾ ਆ ਤੇ ਤੁਹਾਨੂੰ ਫ੍ਰੀ ਦਵਾਈ ਦੇ ਦਿੰਦੇ ਆ।
ਪਰ ਸਰਕਾਰ ਤੇ ਕਹਿੰਦੀ ਦਾਅਵੇ ਕਰਦੀ ਆ ਵੀ ਅਸੀਂ ਮੁਹੱਲਾ ਕਲੀਨਿਕ, ਹਸਪਤਾਲ ਵੱਡੇ ਵੱਡੇ ਕਹਿੰਦੇ ਲੱਖਾਂ ਰੁਪਏ ਲਾ ਦਿੰਦੇ ਨੇ ਲੋਕਾਂ ਦੀ ਸਿਹਤ ਵਾਸਤੇ, ਕਹਿੰਦੇ ਦਵਾਈਆਂ ਤਾਂ ਫ੍ਰੀ ਮਿਲਦੀਆਂ ਨੇ, ਟੈਸਟ ਫ੍ਰੀ ਹੁੰਦੇ ਨੇ, ਉੱਥੇ ਨਹੀਂ ਤੁਸੀਂ ਗਏ ਆਪਣੇ ਲਾਗੇ?
ਭਾਈ ਅਸੀਂ ਉੱਥੇ ਪਹਿਲੇ ਜਾਂਦੇ ਆ। ਦਾਅਵੇ ਸਰਕਾਰ ਕਰ ਦਿੰਦੀ ਹੈ ਵੀ ਦਵਾਈ ਕੱਖ ਨਹੀਂ ਦਿੰਦੇ ਆ, ਉਹੀ ਮਾੜਾ ਮੋਟਾ ਦਵਾਈ ਦੇ ਦਿੰਦੇ ਆ ਤੇ ਬਾਕੀ ਦਵਾਈ ਪੁਰਜਾ ਲਿਖ ਦਿੰਦੇ ਆ, ਜਾਓ ਬਾਹਰੋਂ ਲੈ ਲਓ।
ਅਸੀਂ ਤੇ ਭਾਈ ਬਹੁਤ ਦੁਖੀ ਹੈਗੇ ਆ, ਤੁਹਾਨੂੰ ਕੀ ਦੱਸੀਏ। ਕੱਲਾ ਕੱਲਾ ਮੇਰਾ ਮੁੰਡਾ ਨਸ਼ਿਆਂ 'ਚ ਪਿਆ ਆ।
ਤੁਸੀਂ ਨਸ਼ਿਆਂ ਦੀ ਗੱਲ ਕਰ ਰਹੇ ਹੋ, ਬਾਰ-ਬਾਰ ਸਰਕਾਰ ਕਹਿੰਦੀ ਹੈ ਵੀ ਨਸ਼ਿਆਂ ਨੇ ਅਸੀਂ ਠੱਲ ਪਾਈ ਜਾ ਰਹੀ ਆ, ਨਸ਼ੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਅਸੀਂ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ ਨਾ, ਜਿਹੜੇ ਬੱਚੇ ਨਸ਼ੇ ਕਰਦੇ ਨੇ ਉਹਨਾਂ ਵਾਸਤੇ ਅਸੀਂ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਗਿਆ ਨਾ, ਉੱਥੇ ਕਿਉਂ ਨਹੀਂ ਬੱਚੇ ਜਮ੍ਹਾਂ ਕਰਾਇਆ ਜਾ ਕੇ?
ਇਹ ਹੁਣ ਮੇਰੇ ਨਾਲ ਚਲੋ, ਇਹ ਮਕਬੂਲਪੁਰਾ ਬੈਕ ਸਾਈਡ ਲਾਈਨਾਂ ਦੇ ਕੋਲ ਵੇਖੋ, ਉੱਥੇ ਜਾ ਕੇ ਕੀ ਹਾਲਾਤ ਹੈ ਨਸ਼ਿਆਂ ਦਾ। ਮੁੰਡੇ ਲਾਈਨਾਂ ਤੋਂ ਬੈਠੇ ਹੋਏ ਆ, ਟੀਕੇ ਲਾ ਰਹੇ ਨੇ। ਕੱਖ ਨਹੀਂ ਸਰਕਾਰ ਕਰ ਰਹੀ ਹੈ, ਨਾ ਪੁਲਿਸ ਕਰ ਰਹੀ ਹੈ। ਤੁਸੀਂ ਇੱਕ ਵਾਰ ਤੁਸੀਂ ਮੇਰੇ ਨਾਲ ਚੱਲ ਕੇ ਵੇਖੋ ਕਿੰਨੀ ਮਤਲਬ ਮੁੰਡੇ ਉੱਥੇ ਨਸ਼ੇ ਕਰਦੇ ਪਏ ਨੇ। ਪੁਲਿਸ ਵੀ ਲੰਘ ਰਹੀ ਹੈ, ਕੋਈ ਗੱਲ ਨਹੀਂ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਜਵਾਨੀ ਹੈਗੀ, ਹਾਲਾਤ ਨੇ ਸਾਡੇ ਪੰਜਾਬ ਦੇ, ਕਿੱਥੇ ਤੱਕ ਸਾਡੀ ਜਵਾਨੀ ਚੱਲ ਗਈ ਆ। ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਤਰਸ ਰਹੇ ਨੇ। ਪਿਤਾ ਇੱਕ ਇਹਦੇ ਬੇਟੇ ਨੂੰ ਜਿਹੜਾ ਕਿ ਨਸ਼ੇ ਦੇ ਵਿੱਚ ਦਲਦਲ ਵਿੱਚ ਫਸ ਗਿਆ ਵਾ ਅਤੇ ਅੱਜ ਆਪਣੇ ਬੱਚੇ ਵਾਸਤੇ ਭੀਖ ਮੰਗ ਰਿਹਾ ਅਤੇ ਸਰਕਾਰ ਅਗਾੜੀ ਹੱਥ ਜੋੜ ਰਿਹਾ, ਭਾਈ ਬਚਾ ਲਓ ਪੰਜਾਬ ਦੀ ਜਵਾਨੀ ਨੂੰ, ਜੇਕਰ ਨਹੀਂ ਬਚਾਈ ਤੇ ਸਾਡੀ ਪੰਜਾਬ ਦੀ ਜਵਾਨੀ ਨਸ਼ੇ ਵਿੱਚ ਰੁੜ ਜਾਏਗੀ। ਇੱਕ ਪਿਤਾ ਵਾਸਤੇ ਬੜਾ ਔਖਾ ਹੁੰਦਾ ਵਾ ਆਪਣੇ ਬੱਚੇ ਨੂੰ ਬਚਾਉਣਾ। ਨਸ਼ੇ ਦੇ ਬਚਾਉਣ ਵਾਸਤੇ ਕਿੰਨੇ ਕੁ ਵਾਸਤੇ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੈ?
ਭਾਈ 24 ਸਾਲਾਂ ਦਾ ਮੁੰਡਾ ਆ, ਇੱਕੋ ਹੀ ਇੱਕੋ ਹੀ ਮੁੰਡਾ ਆ। ਅਸੀਂ ਉਹਦਾ ਵਿਆਹ ਦਾ ਸੋਚਦੇ ਆਂ ਬਈ ਕੀ ਸੋਚੀਏ ਕਿ ਉਹਦਾ ਆਪਣਾ ਹੀ ਨਹੀਂ ਪਤਾ ਕਿ ਮੈਂ ਕੀ ਕਰ ਰਿਹਾ। ਘਰ ਆਉਂਦਾ ਕਦੀ 12 ਵਜੇ ਆਉਂਦਾ ਸੀ, ਕਦੀ 1 ਵਜੇ ਆਉਂਦਾ ਸੀ। ਇੱਕ ਦਿਨ ਮੈਂ ਦਬਕਾ ਮਾਰਦਾ ਤੇ ਘਰੋਂ ਹੀ ਨਿਕਲ ਗਿਆ।
ਉਹਨੂੰ ਦੱਸਿਆ ਵੀ ਤੁਹਾਡੀ ਉਹਦੀ ਮਾਂ ਨੂੰ ਜਿਹੜਾ ਵਾ ਕੈਂਸਰ ਆ, ਕੈਂਸਰ ਦੀ ਮਰੀਜ਼ ਆ, ਉਹ ਪਤਾ ਤੁਹਾਡੇ ਬੱਚੇ ਨੂੰ?
ਪਤਾ, ਸਭ ਕੁਝ ਪਤਾ ਹੈ ਬਈ ਨਸ਼ਾ ਉਹਨੂੰ ਇੰਨਾ ਕਿ ਆਦੀ ਹੋ ਗਿਆ ਆ ਕਿ ਉਹਨੂੰ ਘਰ ਨਾਲ ਕੋਈ ਮਤਲਬ ਹੈ ਹੀ ਨਹੀਂ। ਸਾਰੀ ਰਾਤ ਉਹਦੀ ਮਾਂ ਸੌਂਦੀ ਨਹੀਂ ਹੈ, ਰੋਂਦੀ ਰਹਿੰਦੀ ਹੈ। ਰੋ ਰੋ ਕੇ ਉਹਨੂੰ ਕੈਂਸਰ ਹੋ ਗਿਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਨਵਦੀਪ ਬਾਈ, ਇੱਕ ਬਾਪ ਦਾ ਬੜਾ ਬੁਰਾ ਹਾਲ ਆ, ਉਹਦੇ ਪੁੱਤ ਨੂੰ ਜਿਹੜੀ ਕਿ ਨਸ਼ੇ ਦੇ ਦਲਦਲ ਵਿੱਚ ਵੜ ਗਿਆ ਤੇ ਉਹਦੀ ਘਰਵਾਲੀ ਨੂੰ ਕੈਂਸਰ ਆ, ਤੇ ਬਾਪ ਦਾ ਕਹਿਣਾ ਵੀ ਬੱਚੇ ਨੂੰ ਪੂਰਾ ਪਤਾ ਵਾ ਵੀ ਉਹਦੀ ਮਾਂ ਨੂੰ ਕੈਂਸਰ ਆ, ਪਰ ਫਿਰ ਵੀ ਜਦੋਂ ਮੈਂ ਦਬਕਾ ਮਾਰਦਾ ਨਸ਼ੇ ਦਾ ਆਦੀ ਹੋ ਗਿਆ, ਜਾ ਕੇ ਲਾਈਨਾਂ ਉੱਤੇ ਬੈਠਾ ਹੁੰਦਾ ਵਾ ਤੇ ਟੀਕੇ ਜਾਂ ਹੋਰ ਪਤਾ ਨੀ ਕਿਹੜਾ ਕਿਹੜਾ ਨਸ਼ਾ ਕਰਦਾ। ਇੱਕ ਬਾਪ ਦਾ ਸਵਾਲ ਨੇ, ਕੀ ਕਹਿਣਾ ਚਾਹੋਗੇ?
ਬਾਈ ਜੀ, ਅੱਜ ਕੱਲ੍ਹ ਘਰ ਪੀਜ਼ਾ ਮੰਗਾਉਣਾ ਹੋਵੇ ਨਾ ਸ਼ਹਿਰ ਅੱਧਾ ਘੰਟਾ ਲੱਗੇ, ਨਸ਼ਾ ਮੰਗਾਉਣਾ ਹੋਵੇ ਤਾਂ 10 ਮਿੰਟਾਂ 'ਚ ਬਾਈ ਘਰ ਪਹੁੰਚ ਜਾਂਦਾ। ਹਰ ਗਲੀ ਬਾਹਰ, ਘਰ ਦੇ ਬਾਹਰ ਨਿਕਲਣਾ ਵਾ, ਹਰ ਘਰ ਦੇ ਲਗਭਗ ਨਸ਼ਾ ਵਿਕਦਾ ਪਿਆ। ਇਹ ਸਰਕਾਰਾਂ ਬਾਈ, ਸਰਕਾਰਾਂ ਨੂੰ ਚਾਹੀਦਾ ਇੱਥੇ ਤੇ ਠੱਲ ਪਾਉਣੀ ਚਾਹੀਦੀ ਹੈ। ਪਤਾ ਨਹੀਂ ਅੱਜ ਕੱਲ੍ਹ ਕਿੰਨੇ ਲੱਖਾਂ ਜਿਹੜੇ ਅੱਜ ਕੱਲ੍ਹ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਚੱਲ ਰਿਹਾ ਵਾ, ਪਤਾ ਨਹੀਂ ਕਈ ਹਜ਼ਾਰਾਂ ਲੋਕਾਂ ਨੂੰ ਜਾਨ ਜਾ ਚੁੱਕੀ ਹੈ, ਕਈ ਹਜ਼ਾਰਾਂ ਇਹਦੇ ਦਲਦਲ 'ਚ ਫਸ ਚੁੱਕੇ ਨੇ। ਸਰਕਾਰਾਂ ਨੂੰ ਚਾਹੀਦਾ ਕਿ ਇਸ ਚੰਗਲ 'ਚ ਨੌਜਵਾਨ ਪੀੜ੍ਹੀ ਨੂੰ ਕਢਾਇਆ ਜਾਵੇ। ਲੋਕੀ ਕਹਿੰਦੇ ਨੇ ਲੋਕੀ ਬਾਹਰ ਜਾ ਰਹੇ ਨੇ, ਯਾਰ ਬਾਹਰ ਜਾ ਕੇ ਵੀ ਇੱਥੇ ਲੈ ਕੇ ਵੀ ਜਿਹੜਾ ਲੋਕਾਂ ਨੂੰ ਰੋਜ਼ਗਾਰ ਮਿਲੀ ਜਾ, ਲੋਕੀ ਬਾਹਰ ਜਾਣ ਹੀ ਨਾ ਬਾਈ।
ਬਿਲਕੁਲ ਜੀ, ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ? ਸਰਕਾਰ ਜਿਹੜੀ ਦਾਅਵੇ ਕਰਦੀ ਆ ਵੀ ਅਸੀਂ ਮੈਡੀਕਲ ਸਹੂਲਤਾਂ ਤੇ ਮੈਡੀਕਲਾਂ ਤੇ ਲੱਖਾਂ ਰੁਪਏ, ਕਰੋੜਾਂ ਰੁਪਏ ਖਰਚ ਰਹੇ ਨੇ, ਅੱਜ ਕੀ ਲੱਗਦਾ ਵੀ ਇਹ ਜਿਹੜੇ ਦਾਅਵੇ ਨੇ ਸਾਰੇ ਖੋਖਲੇ ਨਜ਼ਰ ਆਉਂਦੇ ਨੇ?
ਬਾਈ ਜੀ, ਸਾਡੇ ਕੋਲ ਫੰਡ ਦੀ ਕੋਈ ਕਮੀ ਨਹੀਂ। ਜਿੱਥੇ ਸਰਕਾਰਾਂ ਨੂੰ ਲੋੜ ਪੈਂਦੀ ਹੈ ਨਾ, ਸਰਕਾਰ ਕਹਿੰਦੇ ਕਿ ਸਾਡੇ ਕੋਲ ਇਹ ਚੀਜ਼ ਦੀ ਸਾਡੇ ਕੋਲ ਫੈਸਿਲਿਟੀ ਨਹੀਂ ਹੈਗੀ, ਤੁਸੀਂ ਸਾਡੀ ਵਰਗੀ ਐਨਜੀਓ ਨੂੰ ਦੱਸੋ, ਆਪਾਂ ਪੈਸੇ ਤੁਹਾਨੂੰ ਪ੍ਰੋਵਾਈਡ ਕਰਵਾ ਕੇ ਦੇਵਾਂਗੇ ਸਹੂਲਤ, ਪਰ ਇੱਕੋ ਛੱਤ ਥੱਲੇ ਮਿਲਣੀ ਚਾਹੀਦੀ ਤੁਹਾਨੂੰ। ਪਰ ਜ਼ਰੂਰ ਚਾਹੀਦਾ ਸਰਕਾਰ ਨੂੰ ਕਿ ਇੱਕੋ ਛੱਤ ਥੱਲੇ ਸਾਰੀਆਂ ਸਹੂਲਤਾਂ ਮਿਲਣ। ਜੇ ਸਰਕਾਰਾਂ ਦਵਾਈਆਂ ਤੱਕ ਨਹੀਂ ਦੇ ਪਾਉਂਦੀਆਂ ਯਾਰ, ਉਹਨਾਂ ਨੇ ਆਪਰੇਸ਼ਨ ਕੀ ਕਰਨੇ ਬਾਈ? ਇੱਕ ਭੈਣ ਦੇ ਤਿੰਨ ਆਪਰੇਸ਼ਨ ਹੈਗੇ, ਤਿੰਨੇ ਗਲਤ ਹੋਏ ਨੇ।
ਚੌਥਾ ਆਪਰੇਸ਼ਨ ਕਰਾ ਰਹੇ ਸੀ, ਫੇਰ ਹਾਲੇ ਕੱਢਦੀ ਵੀ 70-80 ਹਜ਼ਾਰ ਦਾ ਆਪਰੇਸ਼ਨ ਆ ਬਾਈ। ਫੇਰ ਤਿੰਨ ਆਪਰੇਸ਼ਨ ਕਰਵਾਤੇ ਉਹਦੇ ਬਾਈ ਆਪਾਂ।
ਤੇ ਮੈਨੂੰ ਇਹ ਦੱਸੋ ਵੀ ਆਪਰੇਸ਼ਨ ਤਿੰਨੇ ਹੀ ਗਲਤ ਕਰਦੇ ਡਾਕਟਰਾਂ ਨੇ? ਇੱਕ ਵਾਰੀ ਕੋਈ ਗਲਤ ਕਰ ਲਊਗਾ ਤੇ ਪਰ ਡਾਕਟਰ ਕੋਲ ਗਲਤ ਹੁੰਦੇ ਕਿੰਦੇ ਨੇ? ਡਾਕਟਰ ਨੇ ਪੜ੍ਹੇ ਲਿਖੇ ਨੇ, ਮੈਡੀਕਲ ਲਾਈਨ ਕੀਤੀ ਆ, ਕਿੱਦਾਂ ਕਿਸੇ ਦੀ ਜਾਨ ਜਿਹੜੀ ਜੋਖਮ 'ਚ ਪਾ ਕੇ ਗਲਤ ਆਪਰੇਸ਼ਨ ਕਰ ਦਿੰਦੇ ਨੇ?
ਬਾਈ, ਲਗਭਗ ਜਿਹੜੇ ਡਾਕਟਰ ਆਪਰੇਸ਼ਨ ਕਰਦੇ ਨਾ, ਪਹਿਲਾਂ ਪੈਗ ਲਾਉਂਦੇ, ਇੱਕ ਛੋਟਾ ਜਿਹਾ ਲੱਟੂ ਜਿਹਾ ਪੈਗ ਲਾ ਕੇ ਆਪਰੇਸ਼ਨ ਕਰਦੇ। ਪਹਿਲੀ ਵਾਰੀ ਇੰਸਟਰੂਮੈਂਟ ਅੰਦਰ ਰਹਿ ਗਿਆ, ਦੂਜੀ ਵਾਰੀ ਪਲੇਟ ਦਾ ਜਿਹੜਾ ਨਟ ਸਕਰੂ ਖੁੱਲ ਗਿਆ। ਜੇ ਆਪਰੇਸ਼ਨ ਕਰ ਹੀ ਲੋ, ਪਰਿਵਾਰ ਨੇ ਆਪਣਾ ਖੂਨ ਨਿਚੋੜ ਕੇ 2.5 ਲੱਖ ਰੁਪਇਆ ਲਾ ਕੇ ਉੱਤੇ ਲਾਇਆ ਸੀਗਾ ਆਪਰੇਸ਼ਨ ਦੇ ਉੱਤੇ, ਪਰ ਉਹੀ ਤੁਹਾਡੇ ਕੋਲ ਆਪਰੇਸ਼ਨ ਨਹੀਂ ਸਹੀ ਹੋਇਆ, ਫਿਰ ਲੋਕੀ ਬਾਜ਼ਾਰ ਯਾਰ ਪ੍ਰਾਈਵੇਟ ਦਾ ਰੁਖ ਤਦ ਕਰਨਾ ਪੈਂਦਾ ਕਿ ਸਰਕਾਰਾਂ 'ਚ ਸਾਨੂੰ ਸਰਕਾਰੀ ਸਹੂਲਤਾਂ ਨਹੀਂ ਮਿਲ ਪਾਉਂਦੀਆਂ।
ਵਾਹ ਜੀ ਵਾਹ, ਬਹੁਤ ਧੰਨਵਾਦ ਜੀ। ਤੁਸੀਂ ਕਿਹਾ ਨਵਦੀਪ ਬਾਈ ਜਿਹੜਾ ਕਿ ਨੌਜਵਾਨ ਆ, ਵਧੀਆ ਉਪਰਾਲਾ ਕਰ ਰਿਹਾ ਵਾ। ਅੱਜ ਹਾਲਾਤ ਤੁਸੀਂ ਦੇਖ ਲਓ ਕੀ ਨੇ। ਸਾਨੂੰ ਕਿਤੇ ਸ਼ਰਮ ਆਉਂਦੀ ਆਪਣੀ ਮੈਡੀਕਲ ਲਾਈਨ ਉੱਤੇ। ਭਗਵੰਤ ਮਾਨ ਸਾਹਿਬ ਜਿਹੜੇ ਕਿ ਮੁੱਖ ਮੰਤਰੀ ਪੰਜਾਬ ਨੇ, ਬੜੇ ਦਾਅਵੇ ਕਰਦੇ ਨੇ ਵੀ ਮੈਡੀਕਲ ਸਹੂਲਤਾਂ ਜਿਹੜੀਆਂ ਬਹੁਤ ਦਿੱਤੀ ਜਾ ਰਹੀਆਂ ਲੋਕਾਂ ਨੂੰ, ਪਰ ਅੱਜ ਹਾਲਾਤ ਦੇਖ ਲਓ। ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੇਕਰ ਮੈਡੀਕਲ ਕੈਂਪ ਲਾਉਣਾ ਸੀ ਇਸ ਨੌਜਵਾਨਾਂ ਵੱਲੋਂ ਦਵਾਈਆਂ ਦਾ, ਪਰ ਮੈਡੀਕਲ ਸੁਪਰਡੈਂਟ ਨੇ ਨਾ ਕਰ ਦਿੱਤੀ ਗਈ ਗੁਰੂ ਨਾਨਕ ਦੇਵ ਹਸਪਤਾਲ ਦੇ ਬਾਹਰ ਵੀ ਨਹੀਂ ਲਾਉਣਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਇੱਕ ਪ੍ਰਾਈਵੇਟ ਜਗ੍ਹਾ ਤੇ ਇਹਨਾਂ ਨੂੰ ਕੈਂਪ ਲਾਉਣਾ ਪੈਂਦਾ ਆ। ਅਸੀਂ ਤੇ ਸਾਰੇ ਸਿੱਖ ਆ ਉਸ ਗੁਰੂ ਦੇ, ਪਰ ਕੀ ਹਾਲਾਤ ਨੇ ਸਾਡੇ ਪੰਜਾਬ ਵਿੱਚ ਰਹਿ ਕੇ ਸਾਡੀ ਸਿੱਖੀ ਨੂੰ ਜਿਹੜਾ ਅੱਜ ਵੀ ਲੋਕ ਢਾਹ ਲਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇਸ ਕਰਕੇ ਇਸ ਤਰ੍ਹਾਂ ਦੇ ਕੈਂਪ ਜਿਹੜੇ ਨੇ ਦਵਾਈਆਂ ਦੇ, ਖਾਸ ਕਰਕੇ ਜਿਹੜੇ ਲੰਗਰ ਨੇ, ਉਹ ਵੱਧ ਤੋਂ ਵੱਧ ਲੱਗਣੇ ਚਾਹੀਦੇ ਨੇ। ਜਿੱਥੇ ਖਾਣ ਪੀਣ ਦੇ ਪੀਜ਼ਾ ਲੰਗਰ ਲੱਗਦੇ ਨੇ, ਉੱਥੇ ਉਹਨਾਂ ਨੂੰ ਛੱਡ ਕੇ ਬਹੁਤਾ ਦਵਾਈਆਂ ਲੰਗਰ ਜ਼ਰੂਰ ਲਾਉਣਾ ਚਾਹੀਦਾ ਵਾ। ਅਸੀਂ ਦੇਖੇ ਲੋਕ ਰੋਟੀ ਤੋਂ ਰਹਿ ਜਾਣਗੇ ਪਰ ਦਵਾਈਆਂ ਤੋਂ ਨਹੀਂ ਰਹਿ ਜਾਂਦਾ, ਕਿਉਂਕਿ ਅੱਜ ਕੱਲ੍ਹ ਘਰ ਘਰ ਦਵਾਈਆਂ ਲੱਗੀਆਂ ਨੇ, ਲੋਕਾਂ ਨੂੰ ਘਰ ਘਰ ਲੜੀ ਹੈ, ਲੋਕਾਂ ਨੂੰ ਕੋਈ ਨਾ ਕੋਈ ਰੋਗ ਲੱਗਣਾ ਚੰਬੜਿਆ ਹੋਇਆ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 ਤੇ ਕਲਿੱਕ ਕਰੋ ਬੈਲ ਆਈਕਨ ਤੇ।